ਸਿੰਘ ਆਖਿਆ ਦੋ ਦੋ ਸੌ ਸਿੰਘਾਂ ਨੇ ਇਵੇਂ ਕਰਕੇ ਚਾਰ ਜਥੇ ਵੰਡ ਲਏ ਨੇ, ਭਾਵ ਸਾਰੇ ਹੀ ਅੱਠ ਸੌ ਸਿੰਘ ਰਹਿ ਗਏ ਸਨ। ਸਾਰੇ ਮਾਝੇ ਵਿੱਚ ਲੜਨ ਵਾਲਾ ਸਿਰਫ ਅੱਠ ਸੌ ਸਿੰਘ ਰਹਿ ਗਿਆ ਸੀ। ਇੱਕ ਜਥਾ ਪਹਾੜਾਂ ਵਿੱਚ ਭੇਜ ਦਿੱਤਾ ਕਿ ਤੁਸੀਂ ਖਾਲਸਾ ਜੀ ਇੱਥੇ ਰਹਿਣਾ ਏ, ਤੁਸੀਂ ਨਹੀਂ ਆਉਣਾ ਪਹਾੜਾਂ ਤੋਂ ਥੱਲੇ, ਤਾਂ ਕਿ ਖਾਲਸਾ ਬਚਿਆ ਰਹੇ। ਇੱਕ ਜਥਾ ਲਾਹੌਰ ਦੇ ਲਾਗੇ ਰਹਿੰਦਾ ਏ ਤੇ ਹੱਲੇ ਤੇ ਹੱਲਾ ਬੋਲਦਾ ਹੈ। ਇਉਂ ਕਰਕੇ ਕਹਿੰਦੇ ਸਿੰਘਾਂ ਨੇ ਚਾਰ ਜਥੇ ਵੰਡੇ ਨੇ।
ਜੋ ਤੁਮਨ ਕਿਤ ਇਕ ਫਸ ਜਾਏ, ਇਕੜ ਦੁੱਕੜ ਵੀ ਰਲੇ ਔਰ ਆਏ।
ਜੇ ਕੋਈ ਹੋਰ ਏਕੜ ਦੁੱਕੜ ਲੁਕਿਆ ਛਿਪਿਆ ਸਿੰਘ ਸੀ, ਉਹ ਵੀ ਆ ਕੇ ਕਹਿੰਦੇ ਖਾਲਸੇ ਨਾਲ ਆ ਰਲਿਆ ਕਿ ਜੇ ਤੁਰਕ ਫੌਜ, ਮੁਗਲ ਫੌਜ ਦੀਨ ਮਜ਼ਹਬ ਦੀ ਲੜਾਈ ਲੜ ਰਹੀ ਹੈ, ਅਸੀਂ ਵੀ ਆਪਣੀ ਹੋਂਦ ਦੀ ਲੜਾਈ ਲੜ ਰਹੇ ਹਾਂ। ਇਸ ਕਰਕੇ ਜਿੱਥੇ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਸੀ, ਉਹ ਚੱਲ ਕੇ ਆ ਕੇ ਸਿੰਘਾਂ ਦੇ ਜਥੇ ਨਾਲ ਰਲ ਗਏ ਨੇ।
ਜੋ ਤੁਮਨ ਕਿਤ ਇਕ ਫਸ ਜਾਏ, ਆਨ ਔਰ ਸਭ ਕਰੈ ਸਹਾਏ।
ਜੇ ਕਿਤੇ ਸਿੰਘਾਂ ਦਾ ਇੱਕ ਜਥਾ ਅੜ ਜਾਂਦਾ, ਕਿਤੇ ਫਸ ਜਾਂਦਾ, ਤੁਰਕਾਂ ਦੀ ਫੌਜ ਨਾਲ ਮੱਥਾ ਲੱਗ ਜਾਂਦਾ, ਤਾਂ ਦੂਸਰਾ ਜਥਾ ਆ ਕੇ ਕਹਿੰਦੇ ਉਹਦੀ ਮਦਦ ਕਰਦਾ ਹੈ। ਸਭ ਆ ਕੇ ਸਹਾਇਤਾ ਕਰਦੇ ਹਨ।
ਐਸੋ ਭਇਓ ਸਮੇਂ ਕੋ ਫੇਰ, ਇਕ ਤੁਮਨ ਨ ਲੀਨੋ ਘੇਰ।
ਕਹਿੰਦੇ ਸਮਾਂ ਐਸਾ ਬਣਿਆ ਕਿ ਇੱਕ ਜਥੇ ਨੂੰ ਤੁਰਕਾਂ ਨੇ ਘੇਰ ਲਿਆ ਹੈ।
ਹੁਤੋ ਭਗਵੰਤ ਇਕ ਖੱਤਰੀ ਨਾਮ, ਉਸ ਰਾਵੀ ਕਿਨਾਰੇ ਭਰਤ ਗ੍ਰਾਮ।
ਕਹਿੰਦੇ ਇੱਕ ਭਗਵੰਤਾ ਖੱਤਰੀ ਸੀ, ਇਹ ਰਾਵੀ ਦੇ ਕਿਨਾਰੇ ਇਹਦਾ ਪਿੰਡ ਹੈ ਭਰਤਪੁਰ ਨਗਰ, ਇਹ ਇੱਥੋਂ ਦਾ ਰਹਿਣ ਵਾਲਾ ਹੈ।
ਹੁਤੀ ਹਵੇਲੀ ਉਹਨੇ ਬਣਾਈ, ਇੱਕ ਤੁਮਨ ਕਿਤ ਬੜਿਓ ਜਾਈ।
ਉਸ ਨੇ ਆਪਣੇ ਰਹਿਣ ਵਾਸਤੇ ਇੱਕ ਹਵੇਲੀ ਬਣਾਈ ਹੋਈ ਸੀ। ਕਹਿੰਦੇ ਦੋ ਸੌ ਸਿੰਘਾਂ ਦਾ ਜਥਾ ਕਹਿੰਦੇ ਉਸ ਹਵੇਲੀ ਵਿੱਚ ਦਾਖਲ ਹੋਇਆ ਕਿ ਚਲੋ ਇੱਥੇ ਕੁਝ ਸਮਾਂ ਰੁਕ ਕੇ ਵਿਸ਼ਰਾਮ ਕਰਦੇ ਹਾਂ ਤੇ ਫਿਰ ਅਸੀਂ ਅੱਗੇ ਨਿਕਲ ਚੱਲਾਂਗੇ, ਕਿਉਂਕਿ ਮੌਸਮ ਖਰਾਬ ਸੀ। ਇਸ ਕਰਕੇ ਕਹਿੰਦੇ ਇੱਕ ਜਥਾ ਜਿਹੜਾ ਹੈ ਉਹ ਇਸ ਹਵੇਲੀ ਦੇ ਵਿੱਚ ਰੁਕਿਆ ਹੋਇਆ ਹੈ।
ਹੁਤੀ ਬਰਖਾ ਉਹਨਾਂ ਚਹੀ ਗੁਜ਼ਾਰਨਾ, ਨਹਿ ਜਾਣਤ ਥੋ ਕਿਮ ਭਇਓ ਕਾਰਨਾ।
ਆਖਦੇ ਨੇ ਉਸ ਸਮੇਂ ਵਰਖਾ ਜਿਹੜੀ ਆ ਬਹੁਤ ਹੋ ਰਹੀ ਹੈ, ਬਹੁਤ ਜ਼ਿਆਦਾ ਕਹਿੰਦੇ ਮੀਂਹ ਪੈ ਰਿਹਾ ਹੈ ਤੇ ਇਸ ਦੌਰਾਨ ਸਿੰਘਾਂ ਨੇ ਸੋਚਿਆ ਵੀ ਚਲੋ ਜਦੋਂ ਤੱਕ ਮੀਂਹ ਹਟਦਾ ਹੈ ਆਪਾਂ ਹਵੇਲੀ ਦੇ ਵਿੱਚ ਬੈਠ ਕੇ ਗੁਜ਼ਾਰਾ ਕਰੀਏ, ਕਿਉਂਕਿ ਰੁੱਤ ਉਸ ਸਮੇਂ ਬਾਰਿਸ਼ ਦੀ ਸੀ। ਗੁਰੂ ਜਾਣੇ ਇਹ ਪਤਾ ਨਹੀਂ ਕਿਹੋ ਜਿਹਾ ਸਮਾਂ ਸੀ, ਉਹ ਸਿੰਘ ਕਿੱਧਰੋਂ ਆਏ ਸਨ, ਕੀ ਕਾਰਨ ਸੀ, ਇਹ ਕਦੇ ਰੁਕਦੇ ਨਹੀਂ ਸੀ ਸਿੰਘ, ਕਦੇ ਵੀ ਕਦੇ ਕਿਤੇ ਨਹੀਂ ਸੀ ਅਟਕਿਆ ਅਜੇ ਤੱਕ। ਪਰ ਉਸ ਦਿਨ ਕਹਿੰਦੇ ਪਤਾ ਨਹੀਂ ਕਿਵੇਂ ਸਬੱਬ ਬਸ ਇਸ ਹਵੇਲੀ ਦੇ ਅੰਦਰ ਸਿੰਘ ਰੁਕੇ ਨੇ।
ਦੋਹਰਾ ਬਈ ਖਬਰ ਤਿਨ ਪੈ ਗਈ ਜੋ ਹੁਤੋ ਹਜ਼ਾਰ ਸਵਾਰ।
ਇਹ ਖਬਰ ਜੋ ਦਿੱਲੀ ਤੋਂ ਇੱਕ ਹਜ਼ਾਰ ਘੋੜਸਵਾਰ ਲਾਹੌਰ ਦੇ ਨਵਾਬ ਤੋਂ ਮਾਮਲਾ ਅਗਰਾਉਣ ਵਾਸਤੇ ਆਇਆ ਸੀ ਤੁਰਕ ਫੌਜ ਦਾ, ਉਹਨਾਂ ਦੇ ਕੰਨੀ ਪੈ ਗਈ ਕਿ ਇੱਕ ਜਥਾ ਭਗਵੰਤੇ ਖੱਤਰੀ ਦੀ ਹਵੇਲੀ ਵਿੱਚ ਮੌਜਾਂ ਨਾਲ ਬੈਠਾ ਹੋਇਆ ਹੈ।
ਤੁਰੰਤ ਉਹਨੇ ਆ ਘੇਰਿਓ ਬਹੁ ਆਏ ਮਗਰ ਹਜ਼ਾਰ।
ਤੁਰੰਤ ਹੀ ਉਹਨਾਂ ਨੇ ਇੱਕ ਹਜ਼ਾਰ ਘੋੜਸਵਾਰ ਤੁਰਕ ਫੌਜੀਆਂ ਨੇ ਜਾ ਕੇ ਘੇਰਿਆ ਭਗਵੰਤੇ ਖੱਤਰੀ ਦੀ ਹਵੇਲੀ ਨੂੰ। ਉਹਨਾਂ ਦੇ ਮਗਰ ਹੋਰ ਹਜ਼ਾਰਾਂ ਹੀ ਮੁਸਲਮਾਨ ਇਕੱਠੇ ਹੋ ਕੇ ਪਹੁੰਚ ਗਏ ਹਨ।
ਚੌਪਈ ਆਏ ਸਿੰਘ ਉਨ ਮਦ ਲੈ ਘੇਰ, ਲੱਭੇ ਬਾਹਰ ਤਿਨ ਕੱਟ ਦੀਏ ਗੇਰ।
ਉਹਨਾਂ ਸਿੰਘਾਂ ਨੂੰ ਉਹਨਾਂ ਤੁਰਕਾਂ ਨੇ ਹਵੇਲੀ ਵਿੱਚ ਹੀ ਘੇਰ ਲਿਆ। ਜਿਹੜੇ ਸਿੰਘ ਬਾਹਰ ਘਾਹ ਪੱਠੇ ਲੱਕੜੀਆਂ ਬਾਲਣ ਲੈਣ ਗਏ ਸਨ, ਉਹਨਾਂ ਸਿੰਘਾਂ ਨੂੰ ਉਹਨਾਂ ਇਹਨਾਂ ਨੇ ਆਉਂਦਿਆਂ ਹੀ ਬੋਚ ਲਿਆ। ਇਹਨਾਂ ਸਿੰਘਾਂ ਨੂੰ ਵੱਢ ਸੁੱਟਿਆ। ਉਹ ਕਈਆਂ ਨੂੰ ਮਾਰ ਮੁਕਾ ਕੇ ਸ਼ਹੀਦ ਕਰ ਦਿੱਤਾ ਹੈ।
ਚਾਰ ਤਰਫ ਲੈ ਮੋਰਚੇ ਬੰਦ, ਕਰ ਕਰ ਮੱਡ ਲੈ ਆਓ ਵੱਡੀ ਕੰਧ।
ਹਵੇਲੀ ਦੇ ਚਾਰੇ ਪਾਸੇ ਕਹਿੰਦੇ ਮੋਰਚਾ ਬੰਦੀ ਕਰ ਲਈ ਤੁਰਕਾਂ ਨੇ। ਉਹ ਉੱਚਾ ਥੜਾ ਜਿਸ ਦੇ ਉੱਪਰ ਤੋਪ ਚੜ੍ਹਾ ਕੇ ਚਲਾਈ ਜਾਂਦੀ ਹੈ, ਉਸ ਨੂੰ ਮਡਲ ਕਹਿੰਦੇ ਹਨ ਅਤੇ ਵੱਡੀਆਂ ਉੱਚੀਆਂ ਕੰਧਾਂ ਕਰ ਕਰਕੇ ਇਉਂ ਘੇਰੇ ਪਾ ਲਏ ਨੇ।
ਤੋਪ ਜੰਬੂਰੈ ਉੱਪਰ ਚੜਾਏ, ਇਮ ਕਰ ਕਰ ਬਹੁ ਸਿੰਘ ਕਾਏ।
ਤੋਪਾਂ ਤੇ ਛੋਟੀਆਂ ਤੋਪਾਂ ਮਡਲਾਂ ਦੇ ਉੱਪਰ ਚੜ੍ਹ ਕੇ ਪਠਾਣਾਂ ਨੇ ਇਉਂ ਕਰ ਕਰਕੇ ਸਿੰਘਾਂ ਨੂੰ ਬੜਾ ਅਕਾਇਆ ਤੁਰਕਾਂ ਨੇ। ਕਦੀ ਇਧਰੋਂ ਗੋਲਾ ਵੱਜਦਾ, ਕਦੀ ਉਧਰੋਂ ਗੋਲਾ ਵੱਜਦਾ, ਕੰਧਾਂ ਹਿੱਲਦੀਆਂ ਨੇ, ਮੋਰਚਾ ਬੰਦੀ ਟੁੱਟਦੀ ਹੈ, ਕਿਸੇ ਸਿੰਘ ਨੂੰ ਗੋਲਾ ਵੱਜਦਾ ਤੇ ਤੂੰਬਾ ਤੂੰਬਾ ਕਰਕੇ ਉੱਡ ਜਾਂਦਾ। ਬੜੇ ਸਿੰਘਾਂ ਦੇ ਕਹਿੰਦੇ ਇਉਂ ਕਰਕੇ ਸ਼ਹਾਦਤਾਂ ਹੋਈਆਂ ਨੇ ਤੇ ਸਿੰਘਾਂ ਨੂੰ ਬੜਾ ਤੰਗ ਕੀਤਾ ਹੈ।
ਸਿੰਘਨ ਹੁਤੋ ਥੋ ਖਰਚ ਨਾ ਪਾਇਓ, ਹੁਤੋ ਪਾਸ ਜੋ ਗਇਓ ਮੁਕਾਇਓ।
ਸਿੰਘਾਂ ਨੂੰ ਕੀ ਪਤਾ ਸੀ ਵੀ ਇੱਥੇ ਘੇਰਾ ਪੈ ਜਾਣਾ ਹੈ ਤਾਂ ਤੁਰਕਾਂ ਦੀ ਫੌਜ ਆ ਜਾਏਗੀ। ਸਿੰਘਾਂ ਕੋਲ ਅੰਦਰ ਕੋਈ ਖਰਚ ਰਾਸ਼ਨ ਪਾਣੀ ਜਮ੍ਹਾਂ ਨਹੀਂ ਸੀ। ਜਿਹੜਾ ਸਿੰਘ ਕੋਲ ਜਿਹੜਾ ਸਿੰਘਾਂ ਦੇ ਕੋਲ ਥੋੜਾ ਬਹੁਤਾ ਰਾਸ਼ਨ ਆਦਿਕ ਸੀ, ਉਹ ਸਭ ਖਤਮ ਹੋ ਗਿਆ ਦੋ ਚਾਰ ਦਿਨਾਂ ਵਿੱਚ।
ਸਿੰਘਨ ਕਉ ਜਾਉ ਪਈ ਲਚਾਰ, ਬਿਨ ਖਰਚ ਭਏ ਮਰਨੇ ਬਾਰ।
ਜਦੋਂ ਸਿੰਘਾਂ ਨੂੰ ਇਉਂ ਬੜੀ ਲਾਚਾਰੀ ਹੋ ਗਈ, ਕਿਉਂਕਿ ਅੰਦਰ ਭੁੱਖ ਦੇ ਨਾਲ ਟਾਕਰਾ ਹੋ ਗਿਆ ਹੋ ਰਿਹਾ ਸੀ, ਇੰਨੀ ਕਮਜ਼ੋਰੀ ਹੋ ਗਈ, ਬਿਨਾਂ ਖਰਚੇ ਤੋਂ ਕਹਿੰਦੇ ਮਰਨ ਵਾਲੇ ਹੋ ਗਏ, ਰਾਸ਼ਨ ਮੁੱਕ ਗਿਆ ਸੀ, ਭੁੱਖ ਹੜਤਾਲ ਹੋ ਗਈ ਹੈ, ਮੌਤ ਨੇੜੇ ਦਿਸ ਰਹੀ ਹੈ ਸਿੰਘਾਂ ਨੂੰ।
ਮਦਦ ਕਰਨ ਜੋਗ ਪੰਥ ਨਾਹੀ, ਓਏ ਆਪਣੀ ਛਪ ਜਾਨ ਬਚਾਹੀ।
ਪੰਥ ਥੋੜੀ ਗਿਣਤੀ ਵਿੱਚ ਸੀ, ਸਾਰੇ ਆਪੋ ਆਪਣੀ ਥਾਂ ਡੇਰੇ ਵਿੱਚ ਸਨ, ਮਦਦ ਕਰਨ ਜੋਗਾ ਪੰਥ ਨਹੀਂ ਸੀ। ਦੋ ਚਾਰ ਹਜ਼ਾਰ ਸਿੰਘ ਆਵੇ ਤੇ ਸਿੰਘਾਂ ਨੂੰ ਛੁਡਾ ਲਵੇ, ਐਸੀ ਕੋਈ ਗੱਲ ਨਹੀਂ ਸੀ। ਆਖਦੇ ਓਏ ਆਪਣੀ ਛਪ ਜਾਨ ਬਚਾਹੀ। ਦੂਸਰੇ ਜਥੇ ਦਲ ਛੋਟੇ ਛੋਟੇ ਦਲ ਬਣਾ ਕੇ ਲੁਕ ਛਿਪ ਕੇ ਆਪਣੀਆਂ ਜਾਨਾਂ ਬਚਾ ਰਹੇ ਨੇ। ਤੁਰਕਾਂ ਦਾ ਜ਼ੋਰ ਪੈ ਗਿਆ, ਹਜ਼ਾਰਾਂ ਲੱਖਾਂ ਤੁਰਕ ਇਕੱਠੇ ਹੋ ਗਏ। ਇਹ ਆਪੋ ਆਪਣੀ ਬਣੀ ਸੀ ਸਾਰਿਆਂ ਨੂੰ। ਆਖਦੇ ਨੇ ਕੋਈ ਮਦਦ ਵਾਸਤੇ ਨਾ ਬੌੜਿਆ।
ਦੋਹਰਾ। ਸਿੰਘ ਥਕੇ ਤੁਰਕਨ ਲਖੇ, ਚੜੇ ਚਤਰਫਾਂ ਦੌੜ।
ਜਦੋਂ ਸਿੰਘਾਂ ਨੂੰ ਤੁਰਕਾਂ ਨੇ ਥੱਕ ਥੱਕੇ ਹੋਏ ਦੇਖਿਆ, ਹੰਬੇ ਪਏ, ਭੁੱਖ ਤੇ ਦੁੱਖ ਨਾਲ ਲਾਚਾਰ ਹੋ ਗਏ ਦੇਖਿਆ, ਇਉਂ ਸਿੰਘਾਂ ਨੂੰ ਵੇਖ ਕੇ ਤੁਰਕਾਂ ਦਾ ਹੌਸਲਾ ਵੱਧ ਗਿਆ। ਚਾਰ ਚਫੇਰਿਓਂ ਕਹਿੰਦੇ ਇਹਨਾਂ ਹੱਲਾ ਬੋਲ ਦਿੱਤਾ, ਚਾਰ ਚਫੇਰਿਓਂ ਇਹਨਾਂ ਨੇ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ। ਨਾ ਹੀ ਹਵੇਲੀ ਦੁਆਲੇ ਕੋਈ ਪਾਣੀ ਨਾਲ ਭਰੀ ਹੋਈ ਖਾਈ ਸੀ ਜਿਸ ਦੇ ਆਸਰੇ ਬਚੇ ਰਹਿਣ, ਨਾ ਹੀ ਕੋਈ ਐਡੀ ਉੱਚੀ ਕੰਧ ਸੀ ਜਿਸ ਕਰਕੇ ਸਿੰਘਾਂ ਨੂੰ ਬੜੀ ਤੰਗੀ ਆਈ। ਤੁਰਕ ਹੁਣ ਅੰਦਰ ਵੜੇ ਕਿ ਹੁਣ ਵੜੇ, ਉਧਰ ਤੋਪਾਂ ਲੱਗੀਆਂ ਹੋਈਆਂ ਨੇ, ਤੋਪਾਂ ਚੱਲ ਰਹੀਆਂ ਨੇ, ਕੰਧਾਂ ਢਹਿ ਰਹੀਆਂ ਨੇ। ਆਖਦੇ ਆ ਪਲ ਪਲ ਮੌਤ ਜਿਹੜੀ ਆ ਉਹ ਨਿਹਾਰ ਰਹੀ ਹੈ।
ਚੌਪਈ। ਆਏ ਤੁਰਕਨ ਹੱਥ ਕੰਧੀ ਪਾਏ, ਸਿੰਘਨ ਕਟਿਓ ਕਟ ਗਰਾਏ।
ਤੁਰਕਾਂ ਨੇ ਪੌੜੀਆਂ ਲਾ ਕੇ ਉਸ ਹਵੇਲੀ ਦੇ ਕੰਧ ਉੱਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਅੱਗੋਂ ਸਿੰਘਾਂ ਨੇ ਹੱਥ ਉੱਤੇ ਤੇਗਾਂ ਮਾਰ ਕੇ ਤੁਰਕਾਂ ਦੇ ਗੁੱਟ ਵੱਢ ਕੇ ਉਹਨਾਂ ਨੂੰ ਹੇਠਾਂ ਸੁੱਟ ਦਿੱਤਾ ਹੈ ਤੇ ਤੁਰਕ ਥੱਲੇ ਤੜਫ ਰਹੇ ਨੇ।
ਔਰ ਤੁਰਕ ਬਹੁ ਪਿੱਛੋਂ ਆਵੈਂ, ਆਏ ਆਏ ਮਾਂ ਜੁੱਧ ਮਚਾਵੈਂ।
ਹੋਰ ਤੁਰਕ ਪਿੱਛੋਂ ਹੱਲਾ ਬੋਲ ਕੇ ਆਉਂਦੇ ਨੇ। ਆ ਆ ਕੇ ਤੁਰਕ ਇਉਂ ਯੁੱਧ ਕਰਦੇ ਸਨ ਖਾਲਸੇ ਦੇ ਨਾਲ ਕਿ ਬਸ ਅੱਜ ਸਭ ਖਤਮ ਕਰ ਦੇਣਾ ਹੈ।
ਉਨ ਦੀਨੋਂ ਤੋਪਨ ਲਗਵਾਏ, ਮਾਰ ਮਾਰ ਕੇ ਕਹੈਂ ਹਾਏ ਹਾਏ।
ਤੁਰਕਾਂ ਨੇ ਆਖਿਆ ਇਹ ਤਾਂ ਅੱਗੇ ਹੱਥ ਵੱਢਦੇ ਨੇ, ਤੋਪਖਾਨੇ ਬੀੜੋ, ਕੰਧਾਂ ਡੇਗੋ, ਇਹਨਾਂ ਤੇ ਤੋਪਾਂ ਬੀੜ ਦਿੱਤੀਆਂ ਸਨ। ਤੋਪਾਂ ਦੇ ਗੋਲੇ ਮਾਰ ਮਾਰ ਕੇ ਫਨਾਹ ਕਰ ਦਿੱਤਾ ਹਵੇਲੀ ਨੂੰ। ਚਾਰ ਚਫੇਰਿਓਂ ਹਾਏ ਹਾਏ ਦੀ ਆਵਾਜ਼ ਆਉਂਦੀ ਹੈ।
ਤੁਰਕ ਕਹੈ ਤੁਮ ਆਏ ਅਬ ਦਾਏ, ਅਬ ਕੋ ਮਿਲੇ ਨਾ ਜਾਣਾ ਪਾਏ।
ਆਮਣ ਸਾਹਮਣੇ ਜਦੋਂ ਇੱਕ ਦੂਜੇ ਦਾ ਬੋਲ ਸੁਣਦਾ ਹੈ ਤਾਂ ਤੁਰਕ ਕਹਿੰਦੇ, ਸਿੱਖੋ, ਹੁਣ ਸਾਡੇ ਦਾਅ ਹੇਠ ਆ ਗਏ ਹੋ, ਹੁਣ ਕੋਈ ਵੀ ਸਿੰਘ ਨਹੀਂ ਭੱਜ ਸਕੋਗੇ, ਹੁਣ ਅਸੀਂ ਤੁਹਾਨੂੰ ਖਤਮ ਕਰਨਾ ਹੈ।
ਸਿੰਘ ਕਹੈ ਹਮ ਕਬ ਮਰੇ ਨਿਰਾਲੇ, ਲੈ ਲੈ ਮਰੇਂਗੇ ਤੁਮਕੋ ਨਾਲੇ।
ਸਿੰਘਾਂ ਅੱਗੋਂ ਲਲਕਾਰ ਕੇ ਕਿਹਾ, ਉਹ ਤੁਰਕੋ, ਅਸੀਂ ਇਕੱਲੇ ਥੋੜਾ ਮਰ ਚੱਲੇ ਆ, ਸਾਨੂੰ ਮਾਰ ਕੇ ਤੁਸੀਂ ਘਰੀਂ ਜਾ ਵੜੋਗੇ, ਇਹ ਗੱਲ ਨਹੀਂ ਹੋਣੀ, ਅਸੀਂ ਤੁਹਾਨੂੰ ਨਾਲ ਲੈ ਲੈ ਕੇ ਮਰਾਂਗੇ। ਆਓ ਤਾਂ ਸਹੀ, ਥੋੜਾ ਹੋਰ ਅੱਗੇ ਵਧੋ।
ਤੋ ਸਤਿਗੁਰ ਜੋ ਕਿਰਪਾ ਕਰੀ, ਆਂਧੀ ਓ ਬੜ ਵਰਖਾ ਕਰੀ।
ਕਹਿੰਦੇ ਤਦੋਂ ਅਕਾਲ ਪੁਰਖ ਵਾਹਿਗੁਰੂ ਦਾ ਐਸਾ ਭਾਣਾ ਵਰਤਿਆ, ਕਹਿੰਦੇ ਬਹੁਤ ਤੇਜ਼ ਮੀਂਹ ਝੱਖੜ ਹਨੇਰੀ ਵਗਿਆ। ਇਸ ਦੌਰਾਨ ਇੰਨਾ ਕੁ ਮੀਂਹ ਝੱਖੜ ਹਨੇਰੀ ਆਇਆ ਕਿ ਕਿਸੇ ਨੂੰ ਕੁਝ ਨਹੀਂ ਦਿਸ ਰਿਹਾ, ਸਭ ਇਸ ਝੱਖੜ ਤੋਂ ਬਚਣ ਲੱਗੇ।
ਤੋਪ ਤੋਪ ਬੰਦੂਕਾਂ ਬੁਝ ਗਏ ਤੋੜੇ, ਤੀਰ ਤਲਵਾਰ ਫੜ ਢਾਲ ਸਿੰਘ ਦੌੜੇ।
ਕਹਿੰਦੇ ਬੜੀ ਭਾਰੀ ਹਨੇਰੀ ਦੇ ਨਾਲ ਭਾਰੀ ਸੱਟ ਦਾ ਮੀਂਹ ਪਿਆ। ਤੋਪਾਂ ਬੰਦੂਕਾਂ ਜੋ ਬਰੂਦ ਸੀ ਤੁਰਕਾਂ ਦੇ ਪਾਸ, ਉਹ ਗਿੱਲਾ ਹੋ ਗਿਆ, ਤੋੜੇ ਬੁਝ ਗਏ। ਤੋਪਾਂ ਕਿਵੇਂ ਚੱਲਣ? ਤੋਪਾਂ ਗੋਲੀਆਂ ਬੰਦੂਕਾਂ ਚੱਲਣੀਆਂ ਬੰਦ ਹੋ ਗਈਆਂ। ਸਿੰਘ ਤਲਵਾਰਾਂ ਢਾਲਾਂ ਫੜ ਕੇ, ਤੀਰ ਕਮਾਨ ਚੜਾ ਕੇ ਦੌੜ ਕੇ ਮੈਦਾਨ ਵਿੱਚ ਉਤਰ ਆਏ।
ਸਿਰ ਪਰ ਮਰਨ ਧਾਰ ਸਿੰਘ ਦੌੜੇ, ਮਾਰ ਤੇਗਨ ਤੁਰਕ ਕੀਏ ਚੌੜੇ।
ਸਿੰਘ ਆਪਣੇ ਸਿਰ ਤੇ ਮੌਤ ਪ੍ਰਵਾਨ ਕਰਕੇ ਸਿੰਘਾਂ ਨੇ ਹੱਲਾ ਬੋਲ ਦਿੱਤਾ ਤੁਰਕਾਂ ਤੇ। ਜਿਹੜੇ ਤੁਰਕ ਟੋਲੇ ਬਣਾ ਬਣਾ ਕੇ ਅੱਗੇ ਵਧ ਰਹੇ ਸਨ, ਸਿੰਘਾਂ ਮਾਰ ਮਾਰ ਕੇ ਤੇਗਾਂ ਚੌੜੇ ਕਰ ਦਿੱਤੇ, ਭਾਵ ਖਿਲਾਰ ਕੇ ਰੱਖ ਦਿੱਤੇ, ਤੁਰਕ ਇਕੱਲੇ ਇਕੱਲੇ ਕਰ ਦਿੱਤੇ।
ਦੋਹਰਾ ਦੇ ਪਿੱਠ ਆਗੇ ਤੁਰਕ ਭਏ, ਬੜੇ ਡੇਰੇ ਮੁੜ ਜਾਏ।
ਤੁਰਕਾਂ ਦੇ ਕੋਲ ਕੋਈ ਚਾਰਾ ਨਹੀਂ ਰਹਿ ਗਿਆ, ਹੁਣ ਪਿੱਠ ਦੇ ਕੇ ਭੱਜ ਰਹੇ ਨੇ ਤੇ ਭੱਜਦਿਆਂ ਹੋਇਆਂ ਉਹ ਥਾਂ ਪਹੁੰਚੇ ਜਿੱਥੋਂ ਤੁਰੇ ਸਨ ਡੇਰਿਆਂ ਦੇ ਵਿੱਚੋਂ, ਤੇ ਭੱਜ ਭੱਜ ਕੇ ਆਪਣੀ ਜਾਨ ਬਚਾ ਰਹੇ ਨੇ।
ਸਿੰਘਨ ਪਾਇਓ ਬੇਲ ਜਾਓ, ਬੜੇ ਬੇਟ ਪੇਟ ਧਾਏ।
ਸਿੰਘਾਂ ਨੇ ਆਖਿਆ, ਸ਼ੁਕਰ ਹੈ ਹੁਣ ਮੌਕਾ ਮਿਲ ਗਿਆ। ਸਿੰਘਾਂ ਹੱਲਾ ਬੋਲ ਕੇ ਝੱਟ ਦੇਣੇ ਝੱਲ ਦੇ ਵਿੱਚ ਜਾ ਵੜੇ ਤੇ ਉੱਥੋਂ ਹਰਨ ਹੋ ਗਏ।
ਚੌਪੇ ਤੁਰਕ ਕਹੈ ਹਮ ਬੜ ਫਤ ਪਾਈ, ਸਿੰਘ ਕਹੈ ਹਮ ਜਿੰਦ ਬਚਾਈ।
ਤੁਰਕਾਂ ਨੇ ਆਖਿਆ ਖਾਲਸਾ ਤਾਂ ਹੈ ਹੀ ਨਹੀਂ ਇੱਥੇ, ਸਭ ਉੱਡ ਗਏ। ਤੁਰਕਾਂ ਆਖਿਆ ਸੀ ਬੜੀ ਫਤਿਹ ਪਾ ਲਈ ਹੈ, ਮੈਦਾਨ ਜਿੱਤ ਲਿਆ ਹੈ। ਇਉਂ ਫੋਕੀ ਜਿੱਤ ਦੀ ਉਹ ਖੁਸ਼ੀ ਮਨਾ ਰਹੇ ਨੇ। ਤੇ ਸਿੰਘਾਂ ਸ਼ੁਕਰ ਕੀਤਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਕਿ ਤੁਸੀਂ ਸਾਡੀ ਆ ਕੇ ਮਦਦ ਕੀਤੀ, ਮੀਂਹ ਹਨੇਰੀ ਵਗਿਆ ਤੇ ਸਾਨੂੰ ਉੱਥੋਂ ਨਿਕਲਣ ਦਾ ਸਮਾਂ ਮਿਲ ਗਿਆ। ਵੇਖੋ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਵੀ ਉਹਨਾਂ ਦੀ ਮਦਦ ਵਿੱਚ ਆ ਬੌੜੇ ਨੇ, ਜਿਨ੍ਹਾਂ ਹਿੰਮਤਾਂ ਨਹੀਂ ਹਾਰੀਆਂ ਤੇ ਚੜ੍ਹਦੀ ਕਲਾ ਦੇ ਨਾਲ ਕੌਮ ਦੇ ਉਸ ਹੋਂਦ ਨੂੰ ਬਚਾਉਣ ਖਾਤਰ ਆਪਣਾ ਸਭ ਕੁਝ ਦਾਅ ਦੇ ਉੱਤੇ ਲਾ ਦਿੱਤਾ। ਬੜਾ ਵਿਖੜਾ ਸਮਾਂ ਸੀ ਉਸ ਸਮੇਂ ਸਾਡੇ ਪੁਰਖਿਆਂ ਦੇ ਉੱਤੇ। ਕਹਿੰਦੇ ਮਾਝੇ ਦੇ ਅੰਦਰ ਕੇਵਲ ਅੱਠ ਸੌ ਦੇ ਕਰੀਬ ਸਿੰਘ ਬਾਕੀ ਰਹਿ ਗਏ ਸਨ, ਬਾਕੀ ਸਭ ਖਤਮ ਸ਼ਹੀਦ ਕਰ ਦਿੱਤੇ ਸਨ। ਸਾਡੇ ਪੁਰਖਿਆਂ ਹੋਂਦ ਬਚਾਉਣ ਲਈ ਬੜਾ ਜੱਦੋ-ਜਹਿਦ ਕੀਤਾ ਹੈ।